ਆਇਆ ਦੇਹ ਵਪਾਰ ਦਾ ਧੰਦਾ ਚੱਲਦਾ। ਮੈਨੂੰ ਥੋੜੀ ਜਿਹੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਲੱਕੀ ਲੱਕੀ ਆ ਬੰਦਾ ਮਹਿਲਾ ਰੋਡ ਤੇ ਆ ਚਾਵਲਾ ਸਰਵਿਸ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੀ, ਏਜੰਸੀ ਦੇ ਬਿਲਕੁਲ ਸਾਹਮਣੇ। ਕਿਸੇ ਦੀ ਇਨਫੋਰਮੇਸ਼ਨ ਜੀ ਮਿਲੀ ਸੀਗੀ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲਦਾ। ਹੁਣ ਆਪਾਂ ਦੋਸਤੋ ਦੇਖਦੇ ਹਾਂ ਵੀ ਇਹ ਸੱਚ ਆ ਜਾਂ ਝੂਠ। ਕੀ ਹਾਲ ਚਾਲ ਹੈ? ਹੈਗਾ ਕੁਛ
ਇੱਕ ਮੈਂ ਇੱਕ
ਉੱਪਰ ਵਾਲੀ ਕਿਵੇਂ ਆ, ਦੇਖ ਲਾ। ਤੇ ਆਪਾਂ ਨੂੰ ਨੇ ਹਾਕ ਮਾਰੀ ਆ, ਆਪਾਂ ਚੱਲੇ ਆ ਹੁਣ, ਠੀਕ ਆ। ਤੇ ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਕੀ ਸਭ ਸੌ
ਚਾਰ ਸੌ।
ਕਹਿੰਦੀ ਚਾਰ ਸੌ।
ਹਾਂਜੀ, ਸੌ ਰੁਪਏ ਪਹਿਲੀ ਘੱਟ ਦੱਸਿਆ ਤੈਨੂੰ ਮੈਂ ਗੱਲ ਕਰ ਲਓ।
ਹੈਂ?
ਥੱਲੇ ਸਾਡੀ ਹੈੱਡ ਬੈਠੀ ਆ, ਉਹਨੇ ਦੱਸਿਆ ਨੀ?
ਨਹੀਂ, ਮੈਂ ਕਹਿੰਦੀ ਪਹਿਲਾਂ ਤੁਸੀਂ ਦੇਖ ਆਓ ਤੇ ਗੱਲਬਾਤ ਕਰਿਓ, ਜੇ ਤੁਹਾਨੂੰ ਪਸੰਦ ਹੈ ਫਿਰ ਦੱਸ ਦਿਓ।
ਹੂੰ।
ਹੁਣ ਤਾਂ ਤੁਸੀਂ ਦੱਸੋਗੇ ਵੀ ਨਾਈਟ ਲਾਉਂਗੇ ਨਹੀਂ ਲਾਉਂਦੇ।
ਜਾਰੀ ਜਰਾ ਹੋ ਜਾਣ ਸਾਵਧਾਨ, ਨਹੀਂ ਤਾਂ ਤੁਹਾਡਾ ਵੀ ਦੇਹ ਵਪਾਰ ਦੇ ਅੱਡੇ ਤੇ ਨੰਗਾ ਕਰਕੇ ਹੋ ਸਕਦਾ ਕੁਟਾਪਾ। ਦਰਅਸਲ ਮਾਮਲਾ ਸੰਗਰੂਰ ਤੋਂ ਆ, ਜਿੱਥੇ ਇੱਕ ਬਜ਼ੁਰਗ ਦਾ ਸੱਠ ਸਾਲਾਂ ਦਾ ਬਜ਼ੁਰਗ ਦੇਹ ਵਪਾਰ ਦੇ ਅੱਡੇ ਤੇ ਜਾਂਦਾ, ਪਰ ਜਿਸ ਦਾ ਉੱਥੇ ਕੁਟਾਪਾ ਕੀਤਾ ਜਾਂਦਾ, ਜਿਹਦੀ ਵੀਡੀਓ ਵੀ ਕਾਫੀ ਵਾਇਰਲ ਹੁੰਦੀ, ਜਿਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਸਟਿੰਗ ਕੀਤਾ ਜਾਂਦਾ, ਕਿਉਂਕਿ ਸਟਿੰਗ ਕੀਤਾ ਜਾਂਦਾ ਕਿਉਂਕਿ ਉਸ ਵਿਅਕਤੀ ਦਾ ਕਹਿਣਾ ਕਿ ਦੇਹ ਵਪਾਰ ਦੀਆਂ ਜਿਹੜੀ ਔਰਤਾਂ ਧੰਦਾ ਕਰਦੇ ਨੇ, ਉਹਨਾਂ ਔਰਤਾਂ ਦੇ ਵੱਲੋਂ ਮੇਰੀ ਧਰਮ ਪਤਨੀ ਨਾਲ ਪੈਸਿਆਂ ਨੂੰ ਲੈ ਕੇ ਕਾਫੀ ਦੇਣ ਦੇਣ ਨੂੰ ਲੈ ਕੇ ਕਾਫੀ ਰੌਲਾ ਹੋਇਆ, ਜਿਸ ਤੋਂ ਬਾਅਦ ਮੈਂ ਇਹਨਾਂ ਦਾ ਸਟਿੰਗ ਆਪਰੇਸ਼ਨ ਕੀਤਾ, ਜਿਸ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਏ 'ਚ ਰਾਤ ਕੱਟਣ ਦੀ ਇਹ ਗੱਲ।
ਵੀਰ ਜੀ, ਇਹ ਦੇਹ ਵਪਾਰ ਦਾ ਸਟਿੰਗ ਆਪਰੇਸ਼ਨ ਕੀਤਾ ਅੱਜ ਅਸੀਂ ਜੀ, ਤੇ ਬਹੁਤ ਸਮੇਂ ਤੋਂ ਪਹਿਲਾਂ ਵੀ ਚੱਲ ਰਿਹਾ ਜੀ ਇਹ ਸਟਿੰਗ।
ਕਿੱਥੇ ਚੱਲ ਰਿਹਾ ਜੀ ਇਹ?
ਇਹ ਮਹਿਲਾ ਰੋਡ ਤੇ ਚੱਲ ਰਿਹਾ ਜੀ, ਸੰਗਰੂਰ ਜੀ।
ਸੰਗਰੂਰ। ਠੀਕ ਹੈ।
ਹਾਂਜੀ, ਤੇ ਜੀ ਇਹ ਆਪਣਾ ਕੀ ਕਹਿੰਦੇ ਨੇ,
ਹੂੰ ਕੌਣ ਕੌਣ ਕਰਵਾ ਰਿਹਾ ਇਹ ਇਸ ਦੇ ਪਿੱਛੇ?
ਇਹ ਨਾ ਜੀ ਇੱਕ ਤਾਂ ਲੱਕੀ ਬਾਣੀ ਆ ਜੀ ਮੇਨ, ਤੇ ਜੀ ਇੱਕ ਕੋਮਲ ਹੈ ਜੀ, ਇੱਕ ਹੈਗੀ ਸੀਮਾ ਰਾਣੀ ਜੀ, ਇੱਕ ਹੈਗਾ ਉਹਦਾ ਜਿਹੜਾ ਰੱਖਿਆ ਜੀ ਗੁਰਪ੍ਰੀਤ ਸਿੰਘ।
ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਮੇਨ ਦੋਸ਼ੀ ਨੇ ਜੀ ਜਿਹੜੇ ਚਲਾ ਰਹੇ ਨੇ ਬਹੁਤ ਲੰਬੇ ਸਮੇਂ ਤੋਂ, ਤੇ ਉੱਥੇ ਲੋਕਾਂ ਨੂੰ ਬੁਲਾ ਬੁਲਾ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਜੀ, ਤੇ ਉਹਨਾਂ ਤੋਂ ਪੈਸੇ ਵੀ ਖੋਹੇ ਜਾਂਦੇ ਨੇ ਵੀਰ ਜੀ।
ਅੱਛਾ ਜੀ।
ਤੇ ਇਹ
ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਸੱਠ ਸਾਲਾਂ ਤਕਰੀਬਨ ਉਸ ਦੀ ਉਮਰ ਹੋਵੇਗੀ, ਉਹ ਇਹੀ ਮੱਦੇਨਜ਼ਰ ਉਸ ਨਾਲ ਲੁੱਟ ਖੋਹ ਕੀਤੀ ਹੈ?
ਹਾਂਜੀ ਵੀਰ ਜੀ, ਇਹ ਨਾ ਉਹਨਾਂ ਨੇ ਵੀਡੀਓ ਬਣਾਈ ਸੀ ਵੀ ਇਹ ਤੋਂ ਬੰਦੇ ਤੋਂ ਪੈਸੇ ਬਾਅਦ ਚੋਂ ਲਵਾਂਗੇ ਅਸੀਂ।
ਹੂੰ
ਕੁੱਟਮਾਰ ਕੀਤੀ ਉਹ ਬਜ਼ੁਰਗ ਨਾਲ ਬਹੁਤ ਬੁਰੀ ਤਰ੍ਹਾਂ ਜੀ ਇਹਨਾਂ ਨੇ, ਤੇ ਅਸੀਂ ਨੇ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਹੀ ਫਿਰ ਅਸੀਂ ਨੇ ਉਹਨਾਂ ਤੋਂ ਕੈਚ ਕਰ ਲਈ ਜੀ ਵੀਡੀਓ।
ਹੂੰ
ਉਹ ਸਾਨੂੰ ਦਿਖਾ ਰਹੇ ਸੀ, ਅਸੀਂ ਆਪਦੇ ਮੋਬਾਈਲ ਤੇ ਜੀ ਬਣਾ ਲਈ ਉਹ।
ਅੱਛਾ ਜੀ। ਹੂੰ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਜਿਹੜੇ ਲੋਕ ਨੇ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਨੇ ਇਹਨਾਂ ਦੀ ਠੱਗੀਆਂ ਦਾ?
ਇਹਨਾਂ ਦੇ ਵੀਰ ਜੀ ਬਹੁਤ ਲੋਕ ਸ਼ਿਕਾਰ ਹੋ ਰਹੇ ਨੇ ਠੱਗੀਆਂ ਦਾ।
ਹੂੰ
ਇਹ ਦ- ਇਹ ਦੇਹ ਵਪਾਰ ਦਾ ਧੰਦਾ ਪਰਦਾ ਫਾਸ ਕਰਕੇ ਇਹਨਾਂ ਨੂੰ ਦੋਸ਼ੀਆਂ ਨੂੰ ਚੱਕਿਆ ਜਾਵੇ ਜੀ, ਇਹਨਾਂ ਤੇ ਇਨਕੁਆਇਰੀ ਕੀਤੀ ਜਾਵੇ ਜੀ, ਇਹਨਾਂ ਦੇ ਸਾਰਿਆਂ ਦੇ ਪਰਚਾ ਪਾਇਆ ਜਾਵੇ ਜੀ।
ਹੂੰ ਹੂੰ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ, ਕਾਰਵਾਈ ਕੀਤੀ ਗਈ ਸੀ ਇਹਨਾਂ ਖਿਲਾਫ ਪਹਿਲਾਂ ਵੀ ਚਲਾਉਂਦੇ ਆ ਰਹੇ ਸੀ ਇਹ?
ਹਾਂਜੀ ਹਾਂਜੀ ਹਾਂ ਵੀਰ ਜੀ, ਇਹ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਜੀ, ਤੇ ਪਹਿਲਾਂ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਜੀ ਦੇਹ ਵਪਾਰ ਦਾ, ਤੇ ਹੁਣ ਫੇਰ ਇਹ ਉਹਨਾਂ ਨੇ ਉੱਥੇ ਹੀ ਕੰਮ ਸ਼ੁਰੂ ਕਰ ਲਿਆ ਜੀ।
ਹੂੰ ਹੂੰ
ਇਹ ਮੇਨ ਜਿਹੜਾ ਲੱਕੀ ਬਾਣੀ ਆ ਤੇ ਇੱਕ ਏਐਸਆਈ ਜਗਤਾਰ ਸਿੰਘ ਆ ਜੀ, ਜਿਹੜਾ ਉਹਨਾਂ ਦੇ ਨਾਲ ਸਿਟੀ ਦਾ ਮਿਲਿਆ ਹੋਇਆ, ਇਹ ਸਾਰੇ ਮਿਲ ਕੇ ਧੰਦਾ ਚਲਵਾ ਰਹੇ ਨੇ ਜੀ, ਕਰਵਾ ਰਹੇ ਨੇ।
ਹੂੰ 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 ਠੀਕ ਹੈ। ਤੇ ਹੁਣ ਹੋਰ ਦੱਸੋ ਤੁਸੀਂ, ਹੋਰ ਇਸ ਤੋਂ ਇਲਾਵਾ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕੁੱਟਮਾਰ ਵੀ ਤੁਸੀਂ ਕਹਿ ਰਹੇ ਸੀ ਤੁਹਾਡੀ ਵਾਈਫ ਨਾਲ ਹੋਈ ਹੈ, ਕੀ ਹੋਈ ਹੈ ਉਹ ਗੱਲਬਾਤ ਦੱਸੋਗੇ?
ਹਾਂਜੀ ਹਾਂ ਵੀਰ ਜੀ, ਮੇਰੀ ਨਾ ਵਾਈਫ ਵੀਰ ਜੀ ਪੈਸੇ ਧਾਰੇ ਲੈਤੇ ਸੀ ਜੀ ਦਸ ਹਜ਼ਾਰ ਰੁਪਈਆ ਰਾਣੀ ਰਾਣੀ ਕੌਰ ਤੋਂ, ਤੇ ਉਹ ਹਰੇੜੀ ਰੋਡ ਤੇ ਗਈ ਜੀ, ਹਰੇੜੀ ਰੋਡ ਤੇ ਰਹਿੰਦੀ ਆ ਰਾਣੀ ਕੌਰ, ਤੇ ਉੱਥੋਂ ਉਹਨਾਂ ਦੇ ਗੁਆਂਢੀਆਂ ਨੇ ਦੱਸਿਆ ਵੀ ਉਹ ਮਹਿਲਾ ਰੋਡ ਤੇ ਆ ਜੀ।
ਠੀਕ ਹੈ। ਹੂੰ ਹੂੰ
ਜਦੋਂ ਮਹਿਲਾ ਰੋਡ ਤੇ ਮੇਰੀ ਵਾਈਫ ਗਈ ਜੀ ਉੱਥੇ ਉਹਨਾਂ ਲਵੇ, ਤਾਂ ਉਹ ਜਿਹੜੀ ਕੋਮਲ ਜਨਾਨੀ ਆ ਜੀ, ਉਹ ਰਾਣੀ ਦੀ ਕੁੱਟਮਾਰ ਕਰ ਰਹੀ ਸੀ ਬਹੁਤ ਬ- ਬੁਰੀ ਤਰੀਕੇ ਨਾਲ, ਬੁਰੀ ਤਰੀਕੇ ਨਾਲ।
ਠੀਕ ਹੈ।
ਤੇ ਜੀ ਜਦੋਂ ਕੁੱਟਮਾਰ ਕਰ ਰਹੀ ਸੀ, ਉਹ ਜਦੋਂ ਮੇਰੇ ਘਰ ਵਾਲੀ ਸੰਦੀਪ ਕੌਰ ਛਡਾਉਣ ਲੱਗੀ ਜੀ ਉਹਨਾਂ ਨੂੰ, ਤਾਂ ਉਹਨਾਂ ਨੇ ਰਾਣੀ ਕੌਰ ਨੂੰ ਛੱਡ ਕੇ ਜੀ ਮੇਰੇ ਘਰ ਵਾਲੀ ਨੂੰ ਵੀ ਢਾਹ ਲਿਆ।
ਹੂੰ ਠੀਕ ਹੈ।
ਤੇ ਬਹੁਤ ਬੁਰੀ ਤਰ੍ਹਾਂ ਮਾਰ ਕੇ ਕੁੱਟਮਾਰ ਮੇਰੇ ਘਰ ਵਾਲੀ ਨੂੰ ਮਾਰਨ ਦੀ ਕੋ- ਕੋਸ਼ਿਸ਼ ਕੀਤੀ ਜੀ ਇਹਨਾਂ ਨੇ, ਜਨਾਨੀਆਂ ਨੇ।
ਹੂੰ ਇਹ ਜਿਹੜੇ ਤੁਸੀਂ ਨਾਮ ਲੈ ਰਹੇ ਹੋ, ਉਹ ਉਹ- ਉਹੀ ਚਲਾ ਰਹੇ ਨੇ ਧੰਦਾ, ਉਹੀ ਮੇਨ?
ਹਾਂਜੀ ਹਾਂ ਵੀਰ ਜੀ, ਉਹੀ ਚਲਾ ਰਹੇ ਨੇ ਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੀ ਵਾਈਫ ਨੂੰ ਫੜਿਆ ਜੀ, ਚੱਕਿਆ ਤਾਂ ਜ਼ਬਰਦਸਤੀ ਨਾਲ।
ਹੂੰ
ਇੱਕ ਨਾਲੇ ਦੇ ਲਵੇ ਪ੍ਰਾਈਵੇਟ ਡਾਕਟਰ ਹੈ ਜੀ, ਉੱਥੇ ਲੈ ਗਏ।
ਹੂੰ
ਉੱਥੇ ਛੇ ਸੌ ਰੁਪਇਆ ਦੇ ਕੇ ਜੀ ਉਹ ਤੋਂ ਪੱਟੀ ਕਰਵਾਈ ਧੱਕੇ ਨਾਲ। ਡਾਕਟਰ ਡਾਕਟਰ ਕਰ ਨਹੀਂ ਰਿਹਾ ਜੀ, ਤੇ ਧੱਕੇ ਨਾਲ ਪੱਟੀ ਕਰਵਾਈ ਜੀ।
ਹੂੰ ਕੀ ਕੀ ਸੱਟਾਂ ਲੱਗੀਆਂ ਤੁਹਾਡੀ ਵਾਈਫ ਦੇ? ਗੁੱਝੀਆਂ ਸੱਟਾਂ ਲੱਗੀਆਂ ਜਾਂ ਕੁਝ ਗੰਭੀਰ ਸੱਟਾਂ ਲੱਗੀਆਂ?
ਹਾਂਜੀ ਹਾਂ ਵੀਰ ਜੀ, ਮੇਰੀ ਨਾ ਵਾਈਫ ਦੇ ਜੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਜੀ।
ਹੂੰ ਇਲਾਜ ਚੱਲ ਰਿਹਾ ਉਹਨਾਂ ਦਾ?
ਤੇ ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਪਹਿਲਾਂ ਅਸੀਂ ਸੰਗਰੂਰ ਲੈ ਕੇ ਗਏ ਜੀ, ਉੱਥੇ ਦਾਖਲ ਕਰਾਇਆ, ਤਿੰਨ ਦਿਨ ਰਹੇ ਜੀ ਅਸੀਂ ਉੱਥੇ।
ਹੂੰ
ਫਿਰ ਸਾਨੂੰ ਉੱਥੋਂ ਰੈਫਰ ਕੀਤਾ ਗਿਆ ਜੀ ਪਟਿਆਲੇ ਰਜਿੰਦਰਾ ਹਸਪਤਾਲ 'ਚ।
ਹੂੰ
ਹੁਣ ਇੱਕ ਮਹੀਨਾ ਹੋ ਗਿਆ ਵੀਰ ਜੀ ਉੱਥੇ ਇਲਾਜ ਚੱਲ ਰਿਹਾ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮੇਰਾ ਹਜੇ ਤੱਕ ਲੱਗ ਚੁੱਕਿਆ ਜੀ।
ਹੂੰ
ਬਾਕੀ ਮੈਂ ਗਰੀਬ ਬੰਦਾ ਵੀਰ ਜੀ, ਤੇ ਜੀ ਮੇਰਾ ਇਨਸਾਫ ਮੈਨੂੰ ਦਵਾਇਆ ਜਾਵੇ ਤੇ ਜਨਾਨੀ ਤੇ ਜੀ ਤਿੰਨ ਸੌ ਸੱਤ ਲਾਈ ਜਾਵੇ, ਇਰਾਦਾ ਕਤਲ।
ਹੂੰ
ਬਸ ਮੇਰੀ ਤਾਂ ਇਹੀ ਬੇਨਤੀ ਹੈ ਵੀਰ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ
ਮੇਰੀਆਂ ਚੰਡੀਗੜ੍ਹ ਤਾਈਂ ਵੀ ਐਪਲੀਕੇਸ਼ਨਾਂ ਪਾਈਆਂ ਹੋਈਆਂ ਨੇ ਜੀ, ਐਸਐਸਪੀ ਸਾਹਿਬ ਨੂੰ ਵੀ ਪਾਈ ਸੀ, ਉਹਨਾਂ ਨੇ ਐਸ- ਆਪਣੇ ਡੀਐਸਪੀ ਆਰ ਨੂੰ ਭੇਜ ਦਿੱਤੀ ਜੀ।
ਤਾਂ ਹੀ ਤੁਸੀਂ ਸਟਿੰਗ ਆਪਰੇਸ਼ਨ ਕਰਿਆ ਅੱਜ?
ਹਾਂਜੀ ਹਾਂ, ਤਾਂ ਹੀ ਅਸੀਂ ਨੇ ਅੱਜ ਸਟਿੰਗ ਆਪਰੇਸ਼ਨ ਕੀਤਾ ਜੀ ਵੀਰ ਜੀ, ਵੀ ਇਹਨਾਂ ਦਾ ਪਰਦਾ ਸਾਫ ਪਾਸ ਕੀਤਾ ਜਾਵੇ ਤੇ ਇਹ ਦੇਹ ਵਪਾਰ ਦਾ ਧੰਦਾ ਬੰਦ ਕਰਵਾਇਆ ਜਾਵੇ ਜੀ।
ਹੂੰ।
ਦੱਸਦੀ ਕਿ ਲਗਾਤਾਰ ਦੇਹ ਵਪਾਰ ਦੇ ਧੰਦੇ ਦੇ ਮਾਮਲੇ ਵੱਧਦੇ ਜਾਂਦੇ, ਉੱਥੇ ਸੰਗਰੂਰ ਤੋਂ ਤਾਜ਼ਾ ਮਾਮਲਾ ਦੇਖਣ ਨੂੰ ਮਿਲਿਆ। ਵਿ- ਵਿਅਕਤੀ ਦਾ ਕਹਿਣਾ ਹੈ ਕਿ ਇਹਨਾਂ ਔਰਤਾਂ ਦੇ ਕਈ ਪਹਿਲਾਂ ਹੀ ਪਰਚੇ ਦਰਜ ਨੇ, ਇਸ ਦੇ ਬਾਵਜੂਦ ਵੀ ਇਹ ਸ਼ਰੇਆਮ ਘੁੰਮ ਰਹੀਆਂ। ਦੱਸਦੀ ਕਿ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਅਜਿਹੇ ਦੇ ਵਿੱਚ ਅਜਿਹੇ ਸ਼ਰਾਰਤੀ ਔਰਤਾਂ ਦੇ ਖਿਲਾਫ ਸਖਤ ਸਖਤ।